ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਅਸੀਂ ਤੁਹਾਡੇ ਲਈ ਕਾਫੀ ਸੋਹਣੇ ਸੂਟ ਲੈ ਕੇ ਆਏ ਹਾਂ। ਗਰਮੀਆਂ ਵਾਲੇ ਸੂਟ ਨੇ। ਤੁਸੀਂ ਆਪਣੀ ਪਸੰਦ ਅਨੁਸਾਰ ਜਿਹੜਾ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਕਿ ਚੈਨਲ ਨੂੰ ਭੈਣੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗ ਸਕੇ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਚੀਜ਼ ਪਸੰਦ ਹੈ। ਦੇਖੋ ਭੈਣੋ, ਆਹ ਅੱਜ ਵਾਲਾ ਸੂਟ ਹੈ। ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ। ਪੀਚ ਕਲਰ ਦੇ ਵਿੱਚ ਸੂਟ ਹੈ। ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਬਰੀਕ ਪ੍ਰਿੰਟ ਦੇ ਨਾਲ। ਕਾਟਨ ਬਹੁਤ ਸੋਹਣੀ ਹੈ। ਬਹੁਤ ਸੋਹਣਾ ਸੂਟ ਡਿਜ਼ਾਈਨ ਪ੍ਰਿੰਟ ਬਣਿਆ ਹੋਇਆ ਹੈ ਤੇ ਬਹੁਤ ਸੋਹਣਾ ਜਚੇਗਾ। ਇਹ ਵਾਲਾ ਸੂਟ ਹੈ ਭੈਣੋ, ਜਿਵੇਂ ਆਪਣੀਆਂ ਦਾਦੀਆਂ ਨਾਨੀਆਂ ਦੇ ਲਈ ਆਪਾਂ ਨੇ ਸੋਹਣੇ ਸੂਟ ਬਾਏ ਕਰਨੇ ਹੋਣ, ਤੇ ਇਹਦੀ ਪ੍ਰਿੰਟਿੰਗ ਵੀ ਅੰਬੀ ਵਾਲੀ ਬ੍ਰਿਕ ਪ੍ਰਿੰਟਿੰਗ ਹੈ ਤੇ ਇਹਦੇ ਨਾਲ ਬਾਟਮ ਪਲੇਨ ਬਣੀ ਹੋਈ ਹੈ। ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣੀ ਡਿਜ਼ਾਈਨ ਬਣਿਆ ਹੋਇਆ ਤੇ ਇਹ ਸੂਟ ਬਹੁਤ ਸੋਹਣਾ ਲੱਗੂਗਾ। ਬਿਲਕੁਲ ਲਾਈਟ ਵੇਟ ਕਲਰ ਦੇ ਵਿੱਚ ਸੂਟ ਹੈ ਤੇ ਬਹੁਤ ਸੋਹਣੀ ਕਾਟਨ ਹੈ। ਤੁਸੀਂ ਭੈਣੋ, ਰਿਕੁਐਸਟ ਇਹੀ ਕਰਦੇ ਹਰ ਵੀਡੀਓ ਦੇ ਵਿੱਚ ਕਿ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋ, ਤਾਂ ਕਿ ਤੁਹਾਡੀ ਪਸੰਦ ਦੇ ਅਨੁਸਾਰ ਮੈਂ ਸੋਹਣੇ ਸੋਹਣੇ ਸੂਟ ਲੈ ਕੇ ਆਵਾਂ। ਤੇ ਇਹਦੇ ਵਿੱਚ ਤੁਹਾਨੂੰ ਅਗਲਾ ਕਲਰ ਦਿਖਾਉਂਦੇ ਹਾਂ। ਬਹੁਤ ਜ਼ਿਆਦਾ ਸੋਹਣੇ ਤੇ ਇੱਕ ਤੋਂ ਇੱਕ ਸੋਹਣਾ ਸੂਟ ਨੇ। ਤੇ ਇਹਦੇ ਵਿੱਚ ਇੱਕ ਕਲਰ ਇਹ ਵਾਲਾ, ਇਹ ਲਾਈਟ, ਬਿਲਕੁਲ ਲਾਈਟ ਵੇਟ ਜਿਹਾ ਪੀਚ ਕਲਰ ਹੈ। ਲਾਈਟ ਵੇਟ ਹੈ, ਬਿਲਕੁਲ ਹਲਕਾ ਪੀਚ ਜਿਹਾ। ਆਪਣੇ ਨਾਨੀਆਂ ਦਾਦੀਆਂ ਦੇ ਲਈ ਬਹੁਤ ਸੋਹਣੇ ਸੂਟ ਨੇ। ਜਿਹੜੀਆਂ ਮੇਰੀਆਂ ਭੈਣਾਂ ਆਪਣੀਆਂ ਨਾਨੀਆਂ ਦਾਦੀਆਂ ਨੂੰ ਬਹੁਤ ਸੋਹਣੇ ਸੂਟ ਪਸੰਦ ਕਰਦੀਆਂ ਨੇ ਤੇ ਮਾੜਾ ਕੱਪੜਾ ਨਹੀਂ ਪਾਉਂਦੀਆਂ, ਇਹ ਉਹਨਾਂ ਦੇ ਲਈ ਡਿਜ਼ਾਇਨ ਪ੍ਰਿੰਟਿੰਗ ਬਣ ਕੇ ਆਈ ਹੈ। ਬਹੁਤ ਸੋਹਣਾ ਸਰਦਾਰੀ ਸੋਬਰ ਜਿਹਾ ਸੂਟ ਹੈ। ਇਹ ਸੂਟ ਨੂੰ ਆਪਾਂ ਸਕਰੀਨਸ਼ਾਟ ਲੈ ਕੇ, ਸਾਡਾ WhatsApp number ਚੱਲ ਰਿਹਾ ਭੈਣੋ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਤੇ ਬਹੁਤ ਸੋਹਣਾ ਇੱਕੋ ਇੱਕ ਸੂਟ ਸੋਹਣੇ ਤੋਂ ਸੋਹਣਾ ਤੁਹਾਨੂੰ ਦਿਖਾ ਰਹੇ ਹਾਂਗੇ। ਅੱਜ ਕਾਫੀ ਸੋਹਣੀ ਕਲੈਕਸ਼ਨ ਹੈ। ਤੇ ਇਹਦੇ ਵਿੱਚ ਅਗਲਾ ਸੂਟ ਆ ਗਿਆ ਭੈਣੋ, ਤੁਹਾਨੂੰ ਪਹਿਲਾਂ ਵੀ ਇਹਦੇ ਨਾਲ ਦਾ ਸੂਟ ਦਿਖਾਇਆ ਹੈ ਸੇਮ ਪ੍ਰਿੰਟ ਦੇ ਵਿੱਚ। ਤੇ ਇਹਦਾ ਕਲਰ ਹੈਗਾ ਮਸਟਰਡ, ਮਸਟਰਡ ਕਲਰ ਦੇ ਵਿੱਚ ਸੂਟ ਹੈ। ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ, ਪਲੇਨ ਬਾਟਮ ਹੈ, ਬਹੁਤ ਵਧੀਆ ਵਾਲੀ ਕਾਟਨ ਹੈ, ਪੂਰਾ ਵਧੀਆ ਬ੍ਰਾਂਡ ਕੱਪੜਾ ਭੈਣੋ। ਬਹੁਤ ਸੋਹਣਾ ਸ਼ਾਨਦਾਰ ਪ੍ਰਿੰਟ ਬਣੀ ਹੋਈ ਹੈ। ਇਹ ਸੂਟ ਭੈਣੇ ਵਿਦਆਊਟ ਦੁਪੱਟੇ ਤੋਂ ਨੇ। ਜੇਕਰ ਮੇਰੀ ਭੈਣਾਂ ਨੇ ਦੁਪੱਟਾ ਲੈਣਾ ਤਾਂ ਸਾਨੂੰ ਮੈਸੇਜ ਤੇ ਕਾਲ ਕਰ ਸਕਦੇ ਹੋ। ਤੇ ਸਾਡੇ ਕੋਲ ਵਾਈਟ ਦੁਪੱਟੇ ਵੀ ਹੁੰਦੇ ਨੇ ਤੇ ਅਸੀਂ ਤੁਹਾਨੂੰ ਜਿਸ ਤਰ੍ਹਾਂ ਵੀ ਤੁਸੀਂ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਇਹੋ ਜਿਹਾ ਦੁਪੱਟਾ ਜ਼ਰੂਰ ਦੇਵਾਂਗੇ। ਤੇ ਅਗਲਾ ਸੂਟ ਹੈਗਾ, ਦੇਖੋ ਭੈਣੇ, ਇਹਦੀ ਪ੍ਰਿੰਟਿੰਗ ਫਲਾਵਰ ਦੇ ਵਿੱਚ ਹੈ।
ਦੇਖੋ ਕਿੰਨਾ ਸੋਹਣਾ ਸੂਟ ਹੈ। ਇਹਦੇ ਸੂਟ ਫਲਾਵਰ ਹੈ ਤੇ ਪਲੇਨ ਬਾਟਮ ਹੈ, ਗ੍ਰੇ ਕਲਰ ਦੇ ਵਿੱਚ ਸੂਟ ਹੈ। ਬਹੁਤ ਸੋਹਣਾ ਸੂਟ ਹੈ, ਰਾਮ ਟੈਕਸ ਦੀ ਕਾਟਨ ਹੈ, ਬਹੁਤ ਵਧੀਆ ਵਾਲੀ ਕਾਟਨ ਹੈ। ਪ੍ਰਿੰਟ ਤੇ ਡਿਜ਼ਾਈਨ ਇੱਕ ਤੋਂ ਇੱਕ ਹਟ ਕੇ ਹੈ। ਪਰ ਅੱਜ ਵਾਲੀ ਵੀਡੀਓ ਦੇ ਵਿੱਚ ਜਿੰਨੇ ਵੀ ਸੂਟ ਨੇ, ਮੇਰੀਆਂ ਭੈਣਾਂ ਨੂੰ ਜ਼ਰੂਰ ਪਸੰਦ ਆਉਣਗੇ। ਮੇਰੀਆਂ ਭੈਣਾਂ, ਮੈਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਓ ਤਾਂ ਕਿ ਮੈਨੂੰ ਤੁਹਾਡਾ ਚੁਆਇਸ ਪਤਾ ਲੱਗ ਸਕੇ। ਤੇ ਇੱਕ ਤੋਂ ਇੱਕ ਸੂਟ ਸੋਹਣਾ ਬਹੁਤ ਹੈ। ਭੈਣ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਮੇਰੀ ਸਾਰੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਆਸਾਨੀ ਦੇ ਨਾਲ। ਇਸ ਤੋਂ ਅਗਲਾ ਦੇਖੋ ਭੈਣ, ਕਿੰਨਾ ਸੋਹਣਾ ਕਲਰ ਹੈ, ਕਿੰਨਾ ਸੋਹਣਾ ਸੂਟ ਹੈ, ਬਹੁਤ ਸੋਹਣੀ ਕਲੈਕਸ਼ਨ ਹੈ। ਤੇ ਇਹਦੇ ਵਿੱਚ ਹੈਗਾ, ਇਹ ਸੂਟ ਹੈਗਾ ਪਿੰਕ ਕਲਰ ਦੇ ਵਿੱਚ, ਪਿੰਕ ਕਲਰ ਦਾ ਸੂਟ ਹੈ, ਪਲੇਨ ਬਾਟਮ ਹੈ, ਬਹੁਤ ਸੋਹਣਾ ਪ੍ਰਿੰਟ ਫਲਾਵਰ ਬਣੇ ਹੋਏ ਨੇ। ਤੁਸੀਂ ਜਦੋਂ ਸੂਟ ਨੂੰ ਸਟਿਚ ਕਰਕੇ ਪਾ ਲਿਆ ਭੈਣੋ, ਤੁਹਾਡੀ ਲੁੱਕ ਵੱਖਰੀ ਹੀ ਮਿਲੂਗੀ। ਇੱਕ ਤੋਂ ਇੱਕ ਹਟ ਕੇ ਸੂਟ ਹੈ, ਇੱਕ ਤੋਂ ਇੱਕ ਕਲਰ, ਇੱਕ ਤੋਂ ਇੱਕ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ। ਜੇ ਦੁਪੱਟਾ ਲੈਣਾ ਹੋਵੇ, ਸਾਨੂੰ ਕਾਲ ਕਰ ਸਕਦੇ ਹੋ ਮੇਰੀ ਭੈਣੋ, ਦੱਬ ਕੇ ਸ਼ੇਅਰ ਕਰੋ। ਤੇ ਅਗਲਾ ਸੂਟ ਹੈਗਾ ਆਪਣਾ, ਇਸੇ ਸੇਮ ਪ੍ਰਿੰਟ ਦੇ ਵਿੱਚ ਹੈ, ਕਲਰ ਅਲੱਗ ਹੈ। ਤੇ ਤੁਸੀਂ ਦੇਖੋ ਕਿੰਨਾ ਪਿਆਰਾ ਕਲਰ ਹੈ। ਤੁਸੀਂ ਸੂਟ ਨੂੰ ਪਾ ਕੇ ਧੰਨ ਧੰਨ ਹੋ ਜਾਵੋਗੇ। ਬਹੁਤ ਸੋਹਣਾ ਕਲਰ ਫੁੱਲ ਜਿਹਾ ਸੂਟ ਹੈ, ਬਹੁਤ ਸੋਹਣਾ। ਇਹਨੂੰ ਕਲਰ ਨੂੰ ਕੀ ਕਹੀਏ ਕਿ ਇਹ ਬਹੁਤ ਸੋਹਣਾ ਕਲਰ ਹੈ, ਬਹੁਤ ਜ਼ਿਆਦਾ। ਜੋ ਕੈਮਰੇ ਦੇ ਵਿੱਚ ਕਲਰ ਦਿਸ ਰਿਹਾ ਹੈ, ਉਹੀ ਕਲਰ ਹੈ, ਬਹੁਤ ਸੋਹਣਾ। ਰਾਮ ਟੈਕਸ ਦੀ ਕਾਟਨ ਹੈ, ਬਹੁਤ ਸੋਹਣੀ। ਮੇਰੀਆਂ ਭੈਣਾਂ, ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਇਸ ਤੋਂ ਅਗਲਾ ਸੂਟ ਹੈ, ਦੇਖੋ ਭੈਣੋ, ਇਹ ਪਹਿਲਾਂ ਵਾਲੇ ਸੂਟ ਦੇ ਨਾਲ ਦਾ ਪ੍ਰਿੰਟ ਹੈ। ਦੇਖੋ ਇਹਦਾ ਕਲਰ ਕਿੰਨਾ ਪਿਆਰਾ ਜਿਹਾ ਲਾਲ ਜਵਾਬ ਜਿਹਾ ਕਲਰ ਹੈ, ਕਿੰਨਾ ਪਿਆਰਾ ਸੂਟ ਹੈ, ਬਹੁਤ ਜ਼ਿਆਦਾ। ਤੇ ਬਹੁਤ ਸੋਹਣੀ ਕਾਟਨ ਹੈ, ਸੋਫਟ ਸੂਟ ਹੈ, ਕੋਈ ਕਲਰ ਫੇਡ ਨਹੀਂ ਹੋਊਗਾ। ਬਹੁਤ ਸੋਹਣੇ ਡਿਜ਼ਾਈਨ ਪ੍ਰਿੰਟ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਤਾਂ ਕਿ ਮੇਰੀਆਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਗਲੀ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਤੇ ਮੇਰੀਆਂ ਭੈਣਾਂ ਨੂੰ ਇਹ ਰਿਕੁਐਸਟ ਹੈ ਕਿ ਛੇਤੀ ਤੋਂ ਛੇਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਵਧਾਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਮੈਨੂੰ ਵੀ ਹੌਸਲਾ ਹੋਵੇ, ਮੈਂ ਤੁਹਾਡੇ ਲਈ ਨਵੇਂ ਤੋਂ ਨਵੇਂ ਸੂਟ ਲੈ ਕੇ ਆਵਾਂ। ਜਦੋਂ ਮੇਰੇ ਭੈਣਾਂ ਲਾਈਕ, ਕਮੈਂਟ, ਸ਼ੇਅਰ ਕਰਦੇ ਹੋ, ਔਡਰ ਕਰਦੇ ਹੋ, ਤਾਂ ਮੇਰਾ ਵੀ ਬਹੁਤ ਜੀਅ ਕਰਦਾ ਮੈਂ ਆਪਣੀਆਂ ਭੈਣਾਂ ਨੂੰ ਅਲੱਗ ਤੋਂ ਅਲੱਗ ਚੀਜ਼ ਦਿਖਾਵਾਂ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਸੋਹਣੇ ਸੂਟਾਂ ਨਾਲ ਅਗਲੀ ਵੀਡੀਓ ਦੇ ਵਿੱਚ। ਸਤਿ।